ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ।
ਕੱਟ ਕੇ ਫੋਨ ਆ ਜਾ।
ਅੱਜ ਵੀਰੇ ਖੜੇ ਆਪਾਂ ਪਿੰਡ ਮੂੰਗੋ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ। ਠੀਕ ਆ ਜੀ।
ਕੋਈ ਗੱਲ ਨਹੀਂ।
ਆਪਾਂ ਖੜੇ ਆ ਵੀਰੇ ਇਸ ਟਾਈਮ ਜ਼ਿਮੀਂਦਾਰ ਭਾਈ ਦੇ ਖੇਤ ਦੇ ਵਿੱਚ। ਠੀਕ ਆ। ਆਪਣੇ ਪਿੰਡ ਤੋਂ ਇੱਕ ਪਿੰਡ ਛੱਡ ਕੇ, ਦੋ ਪਿੰਡ ਛੱਡ ਕੇ ਪਿੰਡ ਆ ਇਹ ਮੂੰਗੋ। ਉਰੇ ਦੇ ਮੂੰਗੋ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦੀ ਮਤਲਬ ਇਹ ਬੀ ਲਾਇਆ ਵਿਆ, ਥੋੜੀ ਜਗ੍ਹਾ ਟਰਾਇਲ ਕਰਕੇ ਦੇਖੀ ਵੀ ਆ।
ਕਿੱਲਾ।
ਇੱਕ ਕਿੱਲਾ, ਹਾਂ, ਇਹ ਪੂਰਾ ਸਾਢੇ ਪੰਜ ਵਿੱਘੇ ਜਗ੍ਹਾ ਵੀਰੇ।
ਕਿੱਲਾ।
ਅੱਜ ਆਪਾਂ ਤੁਹਾਨੂੰ ਮਤਲਬ ਖੜੀ ਫਸਲ ਦਿਖਾ ਰਹੇ ਹਾਂ, ਫੇਰ ਇਹਦਾ ਪ੍ਰੋਪਰ ਤੁਹਾਨੂੰ ਝਾੜ ਵੀ ਦੱਸਾਂਗੇ ਵੀ ਕਿੰਨਾ ਝਾੜ ਆਇਆ। ਠੀਕ ਆ। ਵੀ ਕੋਈ ਐ ਨਹੀਂ ਮੂੰਹ ਜ਼ਬਾਨੀ ਨਹੀਂ ਆਪਾਂ ਦੱਸਦੇ, ਆਪਾਂ ਤਕਰੀਬਨ ਤੁਹਾਡੇ ਨਾਲ ਸਾਰੀ ਪਰਚੀ ਤੁਹਾਡੇ ਨਾਲ ਐਨ ਸਭ ਕੁਝ ਸਾਂਝਾ ਕਰਾਂਗੇ। ਠੀਕ ਆ ਜੀ। ਵੀ ਹੁਣ ਤੁਹਾਨੂੰ ਇਸ ਵਾਰ ਪਤਾ ਹੀ ਆ ਵੀ ਕਿੰਨਾ ਝਾੜ ਦਾ ਕਿੰਨਾ ਬੁਰਾ ਹਾਲ ਆ, ਕੋਈ ਵੀ ਜੀਰੀ ਨਿਕਲ ਨਹੀਂ ਰਹੀ। ਕੱਲੀ ਇਹ ਜਿਹੜੀ ਜੀਰੀ ਆ ਪੰਜਾਬ ਨੰਬਰ ਵਨ, ਜਿਵੇਂ ਪਿਛਲੇ ਸਾਲ ਤਾਂ ਵੀ ਝੂਠ ਬੋਲਣ ਵਾਲਾ ਕੰਮ ਤੀ, ਪੰਤਾਲੀ ਕੁਇੰਟਲ ਤੱਕਰ ਇਹ ਨਿਕਲੀ ਆ, ਚਾਲੀ ਤੋਂ ਪੰਤਾਲੀ ਕਿੱਲੇ ਦੀ। ਇਸ ਵਾਰ ਇਹ ਜਾਣੀ ਤੀਹ ਕੁਇੰਟਲ ਤੋਂ ਵਿੱਚ ਪੈਂਤੀ ਦੀ ਵੀ ਨਿਕਲੀ ਆ, ਜਾਂ ਬੱਤੀ ਤੇਤੀ ਉਰੇ ਚੱਲ ਰਿਹਾ ਇਹਦਾ ਕੰਮ, ਤੀਹ ਤੋਂ ਉੱਤੇ ਉੱਤੇ। ਠੀਕ ਆ ਜੀ। ਵੀ ਫੇਰ ਵੀ ਬਹੁਤ ਜ਼ਿਆਦਾ ਝਾੜ ਆ। ਬਾਕੀ ਨਾ ਕੋਈ ਇਹਨੂੰ ਬਿਮਾਰੀ ਪੈਂਦੀ ਆ ਜੀਰੀ ਨੂੰ, ਨਾ ਕੋਈ ਢਹਿੰਦੀ ਆ ਇਹ। ਤੁਸੀਂ ਦੇਖ ਸਕਦੇ ਹੋ ਵੀ ਕਿਤੋਂ ਕੋਈ ਦੱਗੀ ਵੀ ਨਹੀਂ ਡਿੱਗੀ ਵੀ, ਹਨਾ। ਬਾਕੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਆ ਜੀਰੀ, ਨਿਰਾ ਅਨਾਜ ਅਨਾਜ ਆ। ਠੀਕ ਆ। ਆਪਾਂ ਨੂੰ ਵੀ ਪਤਾ ਲੱਗਦਾ ਵੀ ਜੀਰੀ ਨਿਕਲੂਗੀ, ਹਨਾ, ਦੂਈਆਂ ਜੀਰੀਆਂ ਨੂੰ ਦੇਖ ਕੇ। ਵੀ ਸਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਗੱਲਬਾਤ, ਜਿੰਨਾ ਇਹਦਾ ਵਜਨ ਆਇਆ ਜਗ੍ਹਾ। ਹੁਣ ਇਹ ਸਾਢੇ ਪੰਜ ਵਿੱਘੇ ਕਹਿੰਦੇ ਨੇ, ਆਪਾਂ ਫੇਰ ਦੁਬਾਰੇ ਮਿਣਾਂਗੇ। ਫੇਰ ਉਦੋਂ ਬਾਅਦ ਦੇ ਵਿੱਚੋਂ ਜੇ ਕਿਸੇ ਭੈਣ ਭਰਾ ਨੇ ਇਹ ਤੋਂ ਸੀਡ ਲੈਣਾ ਹੋਊਗਾ ਤਾਂ ਉਹ ਵੀ ਆਪਾਂ ਨੰਬਰ, ਕਿੰਨਾ ਨੰਬਰ ਆ ਵੀਰੇ ਤੇਰਾ?
ਪਾ ਦਾਂਗੇ ਨੰਬਰ ਉਹਨਾਂ ਦਾ। ਬੋਲੋ, ਬੋਲ ਦੇ
ਹਾਂ, ਬੋਲਦੇ ਕੇਰਾਂ ਆਪਾਂ ਬੋਲ ਦਿੰਨੇ ਆ, ਫਿਰ ਬਾਅਦ ਦੇ ਵਿੱਚੋਂ ਮੰਨ ਕੇ ਚੱਲੋ ਜੀ।
ਲਵੇ ਨਾਲ ਹੀ ਹੋ ਜਾ।
ਹਾਂ,
ਬਸ ਉਹ ਅਠਾਨਵੇਂ ਪੰਜ ਤਰਵੰਜਾ ਨੱਬੇ ਦੋ ਸੌ ਬਾਰਾਂ।
ਇਹ ਨੇ ਸਰਪੰਚ ਸਾਹਿਬ ਮੂੰਗੋ ਦੇ,
ਸਿੱਧਾ ਹੋ ਜਾ ਉਹਨਾਂ ਨੂੰ।
ਅਠਾਨਵੇਂ ਅਠਾਨਵੇਂ ਪੰਜ ਤਰਵੰਜਾ ਨੱਬੇ ਦੋ ਬਾਰਾਂ, ਅਠਾਨਵੇਂ ਪੰਜ ਤਰਵੰਜਾ ਨੱਬੇ ਦੋ ਬਾਰਾਂ, ਇਹ ਸਰਪੰਚ ਸਾਹਿਬ ਦਾ ਨੰਬਰ ਆ।
ਪੰਜ ਤਰਵੰਜਾ ਨੱਬੇ ਦੋ ਬਾਰਾਂ ਬਾਰਾਂ।
ਠੀਕ ਆ। ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਜਿਹੜਾ ਸੀਡ ਆ ਤੁਸੀਂ ਲੈ ਸਕਦੇ ਹੋ। ਧੰਨਵਾਦ ਵੀਰੇ।